ਇੱਕ
You want to take pictures? You can take pictures also. You want to take pictures?
ਓੰਕਾਰ
I don't know how to. Yeah, it's very easy. Master, ਪੱਖਾ ਬਦਲਣਾ ਪਾਇਆ ਹੁਣ। Yeah, practice it.
Satnam
Work and take pictures also. Yeah. Put print it right here. ਠੀਕ ਹੈ, ਇਹਨੂੰ ਕਰਨਾ ਹੈਗਾ ਸਾਰੇ ਖੜੇ ਹੋ ਕੇ ਸਭ ਪਾਸੇ ਹੋ ਜਾਂਦਾ ਹੈ।
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਿਹ ਮਰਨੈ ਸਭ ਜਗਤ ਤਰਾਸਿਆ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨ ਜਾਣਿਆ। ਮਰਨੋ ਮਰਨ ਕਹੈ ਸਭ ਕੋਇ, ਸਹਜੇ ਮਰੈ ਅਮਰ ਹੋਇ ਸੋਇ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਕਹੋ ਕਬੀਰ ਮਨ ਭਇਆ ਆਨੰਦਾ, ਗਿਆ ਭਰਮ ਰਹਿਆ ਪਰਮਾਨੰਦਾ। ਸਾਹਿਬ ਦੀ ਪਾਵਨ ਮਿੱਠੀ ਨਿੱਘੀ ਗੋਦ ਵਿੱਚ ਜੁੜ ਬੈਠੇ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀਆਂ ਰਹਿਨੁਮਾਈ ਸਾਂਝਾਂ ਦੇ ਨਾਲ ਸਰਸ਼ਾਰ ਹੋ ਰਹੇ ਗੁਰਸਵਾਰਿਓ, ਖਾਲਸਾਈ ਆਗਮਨ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਕਬੂਲਦੇ ਹੋਏ ਗੁਰੂ ਦੀਆਂ ਅਸੀਸਾਂ ਦੇ ਪਾਤਰ ਬਣੀਏ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਬੜੀ ਬੇਸ਼ਕੀਮਤੀ ਹੈ, ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਪਰ ਜ਼ਿੰਦਗੀ ਨੂੰ ਬੇਸ਼ਕੀਮਤੀ ਸਮਝਦੇ ਹੋਏ ਕਿਸੇ ਕਾਰਜ, ਕਿਸੇ ਲੇਖੇ ਲਗਾ ਦੇਣਾ, ਇਹ ਉਸ ਤੋਂ ਵੀ ਜ਼ਿਆਦਾ ਬੇਸ਼ਕੀਮਤੀ ਵਸਤੂ ਹੈ। ਇਹ ਹੁਨਰ ਸਭ ਤੋਂ ਬੇਸ਼ਕੀਮਤੀ ਹੈ। ਦੁਨੀਆ ਦੇ ਲੋਕ ਆਉਂਦੇ ਤੇ ਜਾਂਦੇ ਨੇ, ਸਾਰੀ ਉਮਰ ਜੀਵਨ ਜਿਉਣ ਦੀ ਕਲਾ ਜਿਉਂਦੇ ਨੇ, ਪਰ ਅੱਜ ਤੱਕ ਕੋਈ ਸਿੱਖ ਨਹੀਂ ਸਕਿਆ।
ਡਾਕਟਰ ਹਰਪਾਲ ਸਿੰਘ ਪੰਨੂ ਬੜੀ ਪਿਆਰੀ ਗੱਲ ਕਹਿੰਦੇ ਨੇ। ਉਹ ਕਹਿੰਦੇ ਅਸਲ ਵਿੱਚ ਮਨੁੱਖ ਅਤੀਤ, ਭੂਤਕਾਲ ਜਿਹਨੂੰ ਆਖਦੇ, ਵਰਤਮਾਨ ਕਾਲ ਪ੍ਰੈਜ਼ੈਂਟ ਤੇ ਫਿਊਚਰ ਭਵਿੱਖਤ ਕਾਲ ਵਿੱਚ ਜਿਉ ਰਿਹਾ। ਤੇ ਮਨੁੱਖ ਦੀ ਵਿਡੰਬਨਾ ਇਹ ਹੈ, ਦੁੱਖ ਇਹ ਹੈ, ਪੀੜਾ ਇਹ ਹੈ ਕਿ ਹਰ ਭਵਿੱਖ ਕਾਲ ਸਾਨੂੰ ਵਰਤਮਾਨ ਵਿੱਚ ਭੂਤ ਹੋ ਕੇ ਨਿਕਲਦਾ ਹੈ। ਕਿੰਨੀ ਕਮਾਲ ਦੀ ਗੱਲ ਹੈ ਕਿ ਅਸੀਂ ਤਿਆਰੀ ਭਵਿੱਖ ਦੀ ਕਰਦੇ ਹਾਂ ਵਰਤਮਾਨ ਵਿੱਚ ਮਿਲਣ ਲਈ, ਪਰ ਜਦੋਂ ਤੱਕ ਵਰਤਮਾਨ 'ਚ ਪਹੁੰਚਦੇ ਹਾਂ ਉਦੋਂ ਤੱਕ ਉਹ ਭੂਤਕਾਲ ਹੋ ਜਾਂਦਾ ਹੈ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਕਹਾਂ ਵਿਸਾਸਾ ਇਸ ਭਾਂਡੇ ਕਾ, ਭਰੋਸਾ ਕੋਈ ਨਹੀਂ ਹੈ। ਇਸ ਕਰਕੇ ਮੈਂ ਤੈਨੂੰ ਜੀਵਨ ਨਹੀਂ ਮੌਤ ਸਿਖਾਉਂਦਾ ਹੈ। ਦੁਨੀਆ ਦੇ ਕਿਸੇ ਮੁਰਸ਼ਦ ਨੇ ਆਪਣੇ ਮੰਨਣ ਵਾਲੇ ਨੂੰ, ਫਾਲੋਅਰ ਨੂੰ ਮੌਤ ਨਹੀਂ ਸਿਖਾਈ। ਇਹ ਗੁਰੂ ਨਾਨਕ ਪਾਤਸ਼ਾਹ ਦੇ ਕਮਾਲ ਹੈ ਕਿ ਉਹ ਸਿੱਖ ਦਾ ਜੀਵਨ ਦੀ ਸ਼ੁਰੂਆਤ ਹੀ ਮੌਤ ਨਾਲ ਕਰਦੇ ਨੇ। ਜੋ ਤਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ। ਕਹਿੰਦੇ ਜੇ ਤੈਨੂੰ ਪ੍ਰੇਮ ਦੀ ਖੇਡ ਵਿੱਚ ਖੇਡਣ ਦੀ ਚਾਹਨਾ ਹੈ, ਗੁਰੂ ਪਿਆਰਿਓ ਇਹ ਢਾਈ ਅੱਖਰ ਨਹੀਂ ਹੈ। ਪ੍ਰੇਮ ਸਮਝਣ ਲਈ, ਪ੍ਰੇਮ ਪਾਉਣ ਲਈ ਮੌਤ ਦੀ ਜੁਸਤਜੂ ਵਿੱਚੋਂ ਹੋ ਕੇ ਜਾਣਾ ਪੈਂਦਾ। ਕਿਸੇ ਪ੍ਰੇਮੀ ਨੂੰ ਪੁੱਛੋ ਪ੍ਰੇਮ ਕੀ ਹੈ, ਜਿਉ ਚਾਖ ਬੁੰਗਾ ਮੁਸਕਾਏ, ਜੈਸੇ ਬੁੰਗੇ ਕੀ ਮਠਿਆਈ। ਪ੍ਰੇਮ ਨੂੰ ਸ਼ਬਦਾਂ ਵਿੱਚ ਨਹੀਂ ਸਮੇਟਿਆ ਜਾ ਸਕਦਾ। ਪ੍ਰੇਮ ਉਹ ਖੇਡ ਹੀ ਨਹੀਂ ਹੈ ਕਿ ਉਹ ਸ਼ਬਦਾਂ ਵਿੱਚ ਸਮੇਟੀ ਜਾਵੇ। ਇਹ ਤਾਂ ਸੀਸ ਤਲੀ ਤੇ ਧਰ ਕੇ ਉਹਨਾਂ ਵਾਹੇ ਖੰਡੇ, ਤੇਰੇ ਖੰਡੇ ਦੀ ਜਿਨ੍ਹਾਂ ਨੂੰ ਪਾਣ ਆ ਗਈ। ਇਹ ਤਾਂ ਉਹੀ ਸਵਾਦ ਲੈ ਸਕਦਾ ਹੈ। ਲੋ ਹਮਨੇ ਬਣਾ ਲਿਆ ਹੈ ਨਇਆ ਫਿਰ ਸੇ ਆਸ਼ਾਨਾ, ਇਹ ਬਾਤ ਜਾ ਕੇ ਫਿਰ ਕਿਸੇ ਤੂਫਾਨ ਸੇ ਕਹੋ, ਜਿਸ ਨੂੰ ਇਹ ਗੱਲ ਵੱਲ ਕਰਨ ਦਾ ਚਾਅ ਪੈਦਾ ਹੁੰਦਾ। ਗੁਰੂ ਪਿਆਰਿਓ, ਸਮਾਂ ਕੇਵਲ ਸੀਮਤ ਹੈ, ਮੈਂ ਟੂਕ ਮਾਤਰ ਕਹਿ ਕੇ ਖਿਮਾ ਮੰਗ ਲੈਣੀ ਹੈ। ਬੜੀਆਂ ਮਾਇਨਾਜ਼ ਸ਼ਖਸੀਅਤਾਂ ਪੰਥ ਦੀਆਂ ਬੈਠੀਆਂ ਨੇ, ਕਿਉਂਕਿ ਜੇ ਵਿਸ਼ਾ ਸ਼ੁਰੂ ਕਰਤਾ ਤੇ ਵਿਸ਼ਾ ਸਮੇਟਿਆ ਨਹੀਂ ਜਾਣਾ। ਤੁਸੀਂ ਜਾਣਦੇ ਹੋ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਿੱਚ ਕਿਹਾ ਖੇਡ ਵਰਤਾਈ। ਪਰ ਮੈਂ ਇੱਕ ਦੋ ਨੁਕਤੇ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਜ਼ਰਾ ਧਿਆਨ ਦੀ ਮੰਗ ਹੈ, ਬੇਨਤੀ ਹੈ। ਆਪ ਜੀ ਨੇ ਸਾਖੀ ਅਨੇਕਾਂ ਵਾਰ ਸੁਣੀ, ਮੇਰੇ ਤੋਂ ਪਹਿਲਾਂ ਵੀ ਵਿਦਵਾਨ ਸ਼ਖਸੀਅਤਾਂ ਉਸ ਜੋ ਘਟਨਾ, ਜੋ ਕਰਾਮਾਤ ਘਟੀ ਹੈ ਉਸ ਦਾ ਵਖਿਆਨ ਕਰਕੇ ਗਈਆਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸ਼ਮਸ਼ੀਰ ਕੱਢੀ, ਉਹ ਤਲਵਾਰ ਨੀ ਕਿਰਪਾ ਦੀ ਆਣ ਬਣ ਗਈ। ਕਰਤਾਰ ਸਿੰਘ ਬਲੱਗਣ ਬੜੀ ਖੂਬਸੂਰਤ ਗੱਲ ਕਰਦੇ ਨੇ, ਉਹ ਕਹਿੰਦੇ ਰੱਖ ਦੇਵੇਂਗਾ।